ਉਹ ਇੱਥੇ ਕਿੰਨੀ ਵਧੀਆ ਬਣਨ ਦੀ ਵੀਡੀਓ, ਚਾਨਣ ਹੋਇਆ ਨਾ ਪੂਰਾ। ਆਹ ਲਾਈਟ ਚਾਹੀਦੀ ਨਾਲ ਵਲੌਗ ਬਣਾਉਣਾ ਹੋਵੇ। ਹੂੰ ਚੱਕੀ ਜਾਂਦੇ ਫੱਟੇ ਮੁੰਡੇ ਕੰਮ ਦੇ। ਲਓ ਜੀ, ਇਸ ਟਾਈਮ ਅਸੀਂ ਖੜੇ ਹਾਂ ਸੁਲਤਾਨਪੁਰ ਲੋਧੀ। ਮੌਸਮ ਬਹੁਤ ਸੁਹਾਨਾ ਹੋ ਗਿਆ ਵਾ, ਮੀਂਹ ਆਉਣ ਵਾਲਾ ਲੱਗਦਾ। ਇਹ ਆਪਣੇ ਭਰਾ ਕੰਮਕਾਰ ਵਾਲੇ ਬੰਦੇ ਸਾਰੇ, ਤੇ ਇਹ ਸਾਡੇ ਸਰਦਾਰ ਜੀ ਠੇਕੇਦਾਰ ਨੇ ਸਾਡੇ, ਤੇ ਇਹ ਸਾਰੇ ਭਰਾ ਰੇਲ ਦੇ ਵਿੱਚ ਕੰਮ ਕਰਦੇ ਆ। ਤੇ ਆਪਾਂ ਇਹਨਾਂ ਨੂੰ ਪੁੱਛਦੇ ਆ। ਭਾਜੀ ਕੀ ਹਾਲ ਆ ਜੀ? ਭਾਜੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਰੇਲ 'ਚ ਕੰਮ ਕਰਦੇ ਆ? ਤੇਰਾਂ ਸਾਲ ਹੋ ਗਏ ਭਾਜੀ। ਤੇ ਮਤਲਬ ਕੋਈ ਤਕਲੀਫ ਤੰਗੀ ਓਕੇ ਆ ਜਮਾਂ? ਤਕਲੀਫ ਹੈਗੀ ਆ? ਤੁਸੀਂ ਦੱਸ ਸਕਦੇ ਆ, ਵੀਡੀਓ ਹੋ ਸਕਦਾ ਸੈਂਟਰ ਸਰਕਾਰ ਤੱਕ ਪਹੁੰਚ ਜਾਵੇ। ਤੇ ਫੇਰ ਰਹਿਣ ਦਿਓ। ਭਾਜੀ ਕੀ ਹਾਲ ਨੇ? ਭਾਜੀ ਆਪਣਾ ਪਿੰਡ ਕਿਹੜਾ? ਨਾਮ?
ਪਰਮਜੀਤ ਜੀ।
ਠੀਕ ਆ। ਤੁਹਾਨੂੰ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਆ?
ਹੋ ਗਿਆ ਸੱਤ ਅੱਠ ਸਾਲ।
ਓਕੇ ਆ ਪੂਰੀ, ਕੋਈ ਤਕਲੀਫ ਤੰਗੀ? ਕੀ ਹਾਲ ਆ ਭਾਜੀ?
ਠੀਕ ਠਾਕ।
ਭਾਜੀ ਪਿੰਡ ਕਿਹੜਾ ਆਪਣਾ?
ਸਾਡਾ ਕੁੱਸੂ ਵਾਲਾ ਜੀ।
ਨਾਮ ਭਾਜੀ ਆਪਣਾ?
ਗੋਪੀ।
ਕਿੰਨਾ ਚਿਰ ਹੋ ਗਿਆ ਭਾਜੀ ਕੰਮ ਕਰਦਿਆਂ ਰੇਲ 'ਚ?
ਤਕਰੀਬਨ ਸੱਤ ਅੱਠ ਸਾਲ।
ਕੋਈ ਤੰਗੀ ਤਕਲੀਫ?
ਕੋਈ ਨਹੀਂ।
ਓਕੇ ਜਮਾਂ?
ਓਕੇ ਜੀ।
ਆਪਣਾ ਭਾਜੀ ਕੀ ਹਾਲ ਆ?
ਵਧੀਆ ਜੀ।
ਭਾਜੀ ਕਿਹੜਾ ਪਿੰਡ?
ਆਪਣਾ ਕੁੱਸੂ ਵਾਲਾ ਮੋੜ।
ਨਾਮ ਭਾਜੀ?
ਵਿਕਰਮਜੀਤ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਰੇਲ 'ਚ ਕੰਮ ਕਰਦੇ ਆ?
ਹੋ ਗਏ ਚਾਰ ਕੁ ਸਾਲ।
ਚਾਰ ਸਾਲ ਹੋ ਗਏ। ਕੋਈ ਤੰਗੀ ਤਕਲੀਫ ਦੱਸਣਾ ਚਾਹੋਗੇ?
ਨਹੀਂ ਨਹੀਂ। ਨਹੀਂ ਨਹੀਂ।
ਓਕੇ, ਸਾਰੇ ਖੁਸ਼ ਆ ਪੂਰੇ? ਆ ਮੁੰਡੇ, ਆ ਜਿਹੜਾ ਵੀਰ ਆ, ਇਹ ਵੀਰ ਕੋਸ਼ਿਸ਼ ਕਰਨ ਡਿਆ ਵੀ ਇੱਕ ਖਾਸ ਬੰਦੇ ਦੀ ਇੰਟਰਵਿਊ ਲੈਣੀ ਆ, ਤੇ ਪਰ ਉਹ ਦੇਣ ਨੂੰ ਤਿਆਰ ਨਹੀਂ ਗਾ ਇਸ ਟਾਈਮ। ਬੰਦੇ ਘਰੋਂ ਕਹਿ ਕੇ ਆਉਂਦੇ ਮੰਮੀ ਟਿਫਨ 'ਚ ਰੋਟੀ ਪਾ ਦੇ, ਕੰਮ ਤੇ ਚੱਲੇ, ਇੱਥੇ ਆ ਕੇ ਜਾਮ ਨੂੰ ਲਾਉਣ ਡਏ ਆ। ਲੱਕੀ ਭਾਜੀ,
ਆ ਰਹੀ
ਇਹ ਭਾਈ ਦੀ ਤਾਂ ਬਣ ਗਈ ਅੱਗੇ ਕਿ ਨਹੀਂ ਬਣੀ? ਨਹੀਂ ਬਣੀ।
ਯਾਰ ਖੁੱਲ ਕੇ ਬਣਾ ਲਾ ਵੀਡੀਓ। ਮੀਂਹ ਆ ਰਿਹਾ, ਰੌਲਾ ਪੈਣ ਤੇ ਗੰਜਾ ਫੰਡਿਆ ਗਿਆ।
ਭਾਜੀ ਕਿਹੜਾ ਪਿੰਡ ਆਪਣਾ? ਪਿੰਡ ਕਿਹੜਾ ਆਪਣਾ? ਓਕੇ, ਪਿੰਡ ਕਿਹੜਾ ਆਪਣਾ ਦੱਸੋ ਪਹਿਲਾਂ।
ਫੱਟੀ ਪਾੜ।
ਹੱਡੀ ਪਾੜ?
ਫੱਟੀ ਪਾੜ, ਫੱਟੀ ਪਾੜ।
ਅੱਛਾ, ਫੱਟੀ ਪਾੜ। ਤੇ ਨਾਮ ਆਪਣਾ?
ਨਾ ਇੰਦਰ ਸਿੰਘ।
ਇੰਦਰ ਸਿੰਘ। ਰੇਲ 'ਚ ਕਿੰਨਾ ਚਿਰ ਹੋ ਗਿਆ ਕੰਮ ਕਰਦੇ?
ਹੋ ਗਏ ਚਾਰ ਕੁ ਸਾਲ।
ਖੁਸ਼ ਆ ਪੂਰੇ?
ਮੈਂ ਨਾ ਡੰਡੇ ਡੰਡੇ ਵਰਗੇ ਮੈਂ।
ਬਸ ਸਹੀ ਆ। ਇਹ ਸਾਡੇ ਵੱਡੇ ਭਾਈ ਲਖਵਿੰਦਰ ਸਿੰਘ ਲੱਕੀ ਜੀ। Hello sir. ਇਹ ਤਾਂ ਭਾਈ ਨਾਲ ਹੋ ਗਈ ਗੱਲ ਅੱਗੇ। ਭਾਜੀ ਕੀ ਹਾਲ ਚਾਲ ਆ?
ਬੜੇ ਵਧੀਆ ਜੀ, ਵਧੀਆ।
ਓਕੇ ਆ, ਕੋਈ ਤੰਗੀ ਤਕਲੀਫ ਤਾਂ ਨਹੀਂ ਗੀ? ਕੰਮ ਪੂਰਾ ਓਕੇ ਆ ਤੁਹਾਡਾ?
ਓਕੇ ਓਕੇ ਜੀ, ਓਕੇ।
ਓਕੇ ਰਹਿਣਾ ਚਾਹੀਦਾ। ਹੋ ਬੱਲੇ, ਸਾਡੇ ਵੈਲਡਰ ਸਾਹਿਬ ਆਏ ਨੇ।
ਫਿਰੋਜ਼ਪੁਰ ਪੁੱਜੇ ਹੋਏ ਨੇ।
ਕਿਵੇਂ?
ਘੋੜੇ ਮੈਂ ਕਿਹਾ ਰੱਜੇ ਪੁੱਜੇ ਹੋਏ ਨੇ।
ਬਸ ਛੋਲੇ ਛੂਲੇ ਪਾਏ ਆ ਚੰਗੇ?
ਹਾਂ, ਪੂਰੇ ਪੂਰੇ ਕੰਮ ਤੀਹ ਤੇ ਹੈਗਾ।
ਬਸ ਸਹੀ ਆ।
ਹਾਂਜੀ।
ਐ ਫਿਰ ਘੋੜੇ ਧੱਕੇ ਨਾਲ ਹੀ ਬੈਠੇ ਆ, ਨਹੀਂ ਤਾਂ ਲੈਣ ਪੱਟਾਂ ਨੂੰ ਫਿਰਦੇ ਆ, ਜਾਨ ਇੰਨੀ ਆ ਮੁੰਡਿਆਂ 'ਚ। ਕੱਛਾ ਪਾ ਕੇ ਨਹੀਂ ਡਿਊਟੀ ਤੇ ਆਉਣਾ ਗਾਂਹ ਤੋਂ।
ਆ ਆਪਣੇ ਮੁੰਡੇ ਸਾਰੇ ਹੈਗੇ ਆ, ਕੋਈ ਐਮਪੀ ਦਾ, ਕੋਈ ਯੂਪੀ ਦਾ, ਕੋਈ ਬਿਹਾਰ ਦਾ। ਇਹ ਸਾਰੀ ਲੇਬਰ ਆ। ਇਹਨਾਂ ਦੇ ਵਿੱਚੋਂ ਆਪਣੇ ਕੁਝ ਸਰਕਾਰੀ ਬੰਦੇ ਆ, ਖਾਸ ਬੰਦੇ ਆ, ਦੂਸਰੀ ਆਪਣੀ ਪ੍ਰਾਈਵੇਟ ਲੇਬਰ ਆ। ਠੀਕ ਆ ਜੀ। ਤੇ ਆ ਕਿੱਦਾਂ ਭਾਜੀ, ਕੀ ਹਾਲ ਆ? ਇਹ ਸਾਡੇ ਸਰਦਾਰ ਲਖਵਿੰਦਰ ਸਿੰਘ ਲੱਕੀ ਜੀ।
ਹੂੰ।
ਤੇ ਭਾਜੀ ਆਪਣਾ ਪਿੰਡ ਕਿਹੜਾ?
ਲੋਹੀਆਂ ਖਾਸ ਜੰਕਸ਼ਨ।
ਲੋਹੀਆਂ ਖਾਸ। ਤੇ ਭਾਜੀ ਤੁਹਾਨੂੰ ਕਿੰਨਾ ਚਿਰ ਹੋ ਗਿਆ ਰੇਲ 'ਚ ਕੰਮ ਕਰਦਿਆਂ ਨੂੰ?
ਹੋ ਗਏ ਬਾਰਾਂ ਸਾਲ।
ਬਾਰਾਂ ਸਾਲ। ਕੋਈ ਤੰਗੀ ਤਕਲੀਫ ਤਾਂ ਨਹੀਂ ਗੀ?
ਤੰਗੀ ਤਕਲੀਫ ਕੋਈ ਨਹੀਂ, ਪੂਰੇ ਖੁਸ਼ ਹਾਂ, ਅੱਠੋਂ ਅੱਠ।
ਖੁਸ਼ ਆ ਪੂਰੇ? ਗਾਂਹ ਆਉਣ ਵਾਲੇ ਮੁੰਡਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਰੇਲ 'ਚ ਭਰਤੀ ਹੋਣਾ ਚਾਹੁੰਦੇ ਆ?
ਕੰਮ ਕਰਕੇ ਵਧੋ ਅੱਗੇ,
ਮ- ਜੇ ਰੇਲ ਦੇ ਵਿੱਚ ਆਉਣਾ ਤੇ ਹੱਥਾਂ ਪੈਰਾਂ ਦੀ ਮਿਹਨਤ ਕਰਕੇ ਆਓ, ਪੱਕੇ ਹੋ ਕੇ ਆਓ, ਹਨਾ?
ਪੱਕੇ ਹੋ ਗਿਆ ਉਹ।
ਹਾਂ, ਇੱਥੇ ਪੜ੍ਹਾਈ ਘੱਟ ਮੈਟਰ ਕਰਦੀ ਹੈ, ਜਾਨ ਚਾਹੀਦੀ ਬੰਦੇ 'ਚ।
ਜਾਨ ਚਾਹੀਦੀ, ਪੜ੍ਹਾਈ ਨਹੀਂ ਚਾਹੀਦੀ।
ਇਹ ਯਾਰ ਕੁਲਦੀਪ ਭਾਜੀ ਆ ਸਾਡਾ ਕਪੂਰਥਲੇ ਤੋਂ। ਹੈਂ, ਉਹ ਜਮਾਂਦਾਰ ਲੈ ਲਿਆ ਮੈਂ ਅੱਗੇ ਵਿੱਚ। ਨਹੀਂ, ਜਮਾਂਦਾਰ ਦਾ ਕੱਛਾ ਵਾ ਇਹ। ਹੈਂ, ਉਹ ਜਾਂਦਾ ਈ ਓ। ਮੇਘਰਾਜ ਹੈਲੋ ਕਰਦੇ। ਸਰਦਾਰ ਪ੍ਰਕਾਸ਼ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਹੋ?
ਬਣਾ ਲਾ ਆਖਰੀ ਵੀਡੀਓ ਤੇਰੀ।
ਇਹ ਸਾਡੇ ਸਰ ਜੀ ਨੇ, ਇਹ ਸਾਡੇ ਸਰ ਜੀ ਨੇ। ਇਹ ਮੇਰਾ ਭਰਾ ਵਾ ਵਿਜੇ ਸਿੰਘ ਆਨੀਆਂ ਫਰੋਮ ਮਖੂ। ਸਾਡੇ ਜੇਈ ਸਾਹਿਬ ਨੇ। ਸਤਿ ਸ਼੍ਰੀ ਅਕਾਲ ਸਰ, ਹੋਰ ਠੀਕ ਹੋ ਜੀ? ਉਹ ਇੱਥੇ ਕਿੰਨੀ ਵਧੀਆ ਬਣਨ ਦੀ ਵੀਡੀਓ, ਚਾਨਣ ਦਾ ਨਾ ਪੂਰਾ। ਆਹ ਲਾਈਟ ਚਾਹੀਦੀ ਨਾਲ ਵਲੌਗ ਬਣਾਉਣਾ ਹੋਵੇ। ਹੂੰ।